ਲੁਧਿਆਣਾ ਦੇ ਡੀਸੀ ਦਫ਼ਤਰ ਦੇ ਮੁਲਾਜ਼ਮਾਂ ਵੱਲੋਂ ਫਿਲਹਾਲ ਅੱਜ ਦੇ ਦਿਨ ਦੇ ਲਈ ਹੜਤਾਲ ਦਾ ਐਲਾਨ ਕਰ ਪੂਰੇ ਪੰਜਾਬ 'ਚੋਂ ਇਕੱਠੇ ਹੋ ਕੇ ਬਰਨਾਲਾ ਜਾ ਕੇ ਰੈਲੀ ਕਰਨ ਦਾ ਐਲਾਨ ਕੀਤਾ ਗਿਆ। ਦਰਅਸਲ ਡੀਸੀ ਦਫ਼ਤਰ ਦੇ ਮੁਲਾਜ਼ਮਾਂ ਦੀਆਂ ਪੁਰਾਣੀਆਂ ਪੈਨਸ਼ਨਾਂ ਬਹਾਲ ਕਰਨ ਤੇ ਹੋਰ ਕਈ ਮੰਗਾਂ ਸੰਬੰਧੀ ਲੁਧਿਆਣਾ ਦੇ ਵਿੱਚ ਹੜਤਾਲ ਹੈ, ਪਰ ਦੂਜੇ ਪਾਸੇ ਡੀਸੀ ਦਫ਼ਤਰ ਕੰਮ ਕਰਾਉਣ ਆਏ ਲੋਕ ਵੀ ਕਾਫੀ ਖੱਜਲ ਖੁਆਰ ਹੋ ਰਹੇ ਨੇ, ਨਿਰਾਸ਼ ਵੀ ਨਜ਼ਰ ਆਏ ਨੇ। ਲੋਕਾਂ ਦਾ ਕਹਿਣਾ ਹੈ ਕਿ ਉਹ ਆਪਣੀ ਦਿਹਾੜੀ ਤੋੜ ਕੇ ਡੀਸੀ ਦਫ਼ਤਰ ਆਪਣਾ ਕੰਮ ਕਰਵਾਉਣ ਦੇ ਲਈ ਆਏ ਸਨ, ਪਰ ਅੱਗੋਂ ਹੜਤਾਲ ਹੋਣ ਦੇ ਕਾਰਨ ਉਹਨਾਂ ਨੂੰ ਵਾਪਸ ਘਰ ਜਾਣਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਹੜਤਾਲ ਸੰਬੰਧੀ ਕੋਈ ਵੀ ਜਾਣਕਾਰੀ ਨਹੀਂ ਸੀ, ਜਿਸ ਦੇ ਕਾਰਨ ਉਹਨਾਂ ਦੀ ਮੁਸ਼ਕਲ ਵੱਧ ਗਈ ਹੈ।
ਕੀ ਨਾਮ ਹੈ ਜੀ?
ਕਰਮਜੀਤ ਸਿੰਘ।
ਅੱਛਾ, ਕਿਹੜੀ ਜਗ੍ਹਾ ਤੋਂ?
ਵਾਸੀ ਨਗਰ, ਪੱਖਾ ਰੋਡ।
ਅੱਛਾ, ਲੁਧਿਆਣਾ ਡੀਸੀ ਦਫ਼ਤਰ ਪਹੁੰਚੇ ਹੋ, ਕੰਮ ਕਰਾਉਣ ਪਹੁੰਚੇ?
ਹਾਂਜੀ।
ਤੁਹਾਨੂੰ ਪਤਾ ਸੀ ਕਿ ਹੜਤਾਲ ਹੈ?
ਨਹੀਂ ਸਰ, ਪਤਾ ਨਹੀਂ ਸੀ।
ਅੱਛਾ, ਕਿੰਨੇ ਵਜੇ ਆਏ ਸੀਗੇ?
ਬਸ ਆਹ ਹੁਣੇ ਹੀ ਆ ਰਹੇ ਹਾਂ।
ਅੱਛਾ।
ਪਰਸੋਂ ਆਏ ਸੀਗੇ।
ਕਿੰਨੀ ਖੱਜਲ ਖੁਆਰੀ ਹੁੰਦੀ ਜਦੋਂ?
ਆ ਹੁਣ ਖੱਜਲ ਖੁਆਰੀ ਆ, ਹੁਣ ਫਿਰ ਘਰੇ ਵਾਪਸ ਜਾਵਾਂਗੇ।
ਕਿੰਨੇ ਕਿੰਨੇ ਦਾ ਕੋਈ ਜਿਵੇਂ ਬੰਦਾ ਕੰਮ ਕਾਰ ਵਾਲਾ ਹੁੰਦਾ ਹੈ, ਦਿਹਾੜੀ ਟੁੱਟਦੀ?
ਇਹ ਤਾਂ ਹੈ ਜੀ, ਦਿਹਾੜੀ ਤੇ ਟੁੱਟਦੀ।
ਹੁਣ ਕਹਿੰਦੇ ਤਾਂ ਹੜਤਾਲ ਆ, ਪਰ ਹਜੇ ਦੱਸਿਆ ਨਹੀਂ ਉਹਨਾਂ ਨੇ ਕਿੰਨੀ ਚਿਰ ਦੀ।
ਨਹੀਂ, ਅੱਜ ਅਖਬਾਰ 'ਚ ਵੀ ਨਹੀਂ ਪੜ੍ਹਿਆ ਹੈਗਾ ਕੋਈ ਹੜਤਾਲ ਬਾਰੇ।
ਅੱਛਾ।
ਹਾਂਜੀ।
ਪਹਿਲਾਂ ਦੱਸ ਦਿੰਦੇ ਤਾਂ ਥੋੜਾ ਜਿਹਾ ਵਧੀਆ।
ਹਾਂ ਹਾਂਜੀ, ਫਿਰ ਕਰੋ ਨਾ ਆਉਂਦੇ।
ਠੀਕ ਠੀਕ ਠੀਕ।
ਠੀਕ ਹੈ ਸਰ, thank.
ਹਾਂਜੀ, ਕੀ ਨਾਮ ਹੈ?
ਗੁਰਦੀਪ ਸਿੰਘ ਹੈ ਜੀ।
ਥੋੜ੍ਹਾ ਉੱਚੀ।
ਗੁਰਦੀਪ ਸਿੰਘ।
ਅੱਛਾ, ਕਿੱਥੋਂ ਆਏ?
ਮੈਂ ਮੁੱਲਾਂਪੁਰ ਤੋਂ ਆਇਆ ਜੀ।
ਅੱਛਾ, ਕੀ ਕੰਮ ਕਰਾਉਣਾ ਹੈ?
ਕੰਮ ਸੀ, ਅਸਲਾ ਸੰਬੰਧੀ ਕੰਮ ਸੀ ਮੈਨੂੰ ਕੋਈ ਆਪਣਾ।
ਅੱਛਾ, ਤੁਹਾਨੂੰ ਪਤਾ ਸੀ ਕਿ ਹੜਤਾਲ ਡੀਸੀ ਦਾ?
ਨਹੀਂ, ਪਤਾ ਨਹੀਂ ਸੀ।
ਅੱਛਾ, ਕਿੰਨੇ ਵਜੇ ਆਏ ਸੀ?
ਮੈਂ ਹੋ ਗਿਆ ਤਕਰੀਬਨ ਅੱਧਾ ਘੰਟਾ ਹੋ ਗਿਆ ਇਹਨੂੰ।
ਅੱਧਾ ਘੰਟਾ?
ਹਾਂਜੀ।
ਅੱਛਾ, ਕਿੰਨੇ ਖੱਜਲ ਖੁਆਰੀ ਹੁੰਦੀ?
ਖੱਜਲ ਤਾਂ ਮੈਂ ਆ ਕੇ ਦੇਖਿਆ, ਦਰਵਾਜ਼ਾ ਲੱਗਿਆ ਸੀਗਾ, ਇੱਧਰ ਉੱਧਰੋਂ ਪਤਾ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਇਹ ਕਿਉਂ ਮਤਲਬ ਬੰਦ ਕਿਉਂ ਆ।
ਕਾਰਨ ਪਤਾ ਲੱਗਿਆ ਤੁਹਾਨੂੰ?
ਨਹੀਂ ਪਤਾ, ਕਾਰਨ ਦਾ ਕੋਈ ਨਹੀਂ ਪਤਾ ਲੱਗਿਆ।
ਅੱਛਾ, ਕੱਲ੍ਹ ਨੂੰ ਫਿਰ ਤੁਹਾਨੂੰ ਆਉਣਾ ਪੈਣਾ?
ਕੱਲ੍ਹ ਨੂੰ ਆਉਣਾ ਪੈਣਾ ਜੀ, ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਸੀ?
ਮੁੱਲਾਂਪੁਰ ਤੋਂ ਆਇਆ ਸੀ।
ਮੁੱਲਾਂਪੁਰ।
ਹਾਂਜੀ।
ਠੀਕ।
ਹਾਂਜੀ।
ਜੀ ਸਰ, ਪਹਿਲਾ ਸ਼ੁਭ ਨਾਮ?
ਮੈਂ ਵਿਕਾਸ ਕੁਮਾਰ, ਪ੍ਰਧਾਨ ਡੀਸੀ ਦਫ਼ਤਰ ਲੁਧਿਆਣਾ EMPLOYEE union. ਜਿਹੜੀ ਸਾਡੀ ਜੀ ਹੜਤਾਲ ਆ, ਜਿਹੜੀ ਸਰਕਾਰ ਸਾਡੇ ਪਿੱਛੇ ਕਈ ਸਾਲਾਂ ਤੋਂ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨ ਰਹੀ, ਸਾਡੀ ਪੁਰਾਣੀ ਪੈਨਸ਼ਨ ਸਕੀਮ ਦੇ ਜਿਹੜੇ ਬਹਾਨੇ ਲਗਾ ਰਹੇ ਨੇ, ਹੋਰ ਵੀ ਸਾਡੀ ਜਿਹੜੀ ਡੀਏ ਭੱਤੇ ਆ ਉਹ ਵੀ ਨਹੀਂ ਦੇ ਰਹੇ। ਇਸ ਤੋਂ ਇਲਾਵਾ ਸਾਡੀ ਇੱਕ ਦੋ ਲੈਟਰਾਂ ਸੀਗੀਆਂ, ਜਿਵੇਂ 2015 ਦੀ ਲੈਟਰ ਵਾਪਸ ਇੱਕ ਜਾਂ 2020 ਦੀ ਇੱਕ ਲੈਟਰ ਸੀਗੀ, ਜਿਹੜੀ 4 ਸਾਲਾਂ ਤੋਂ ਜਿਹੜੀ ਸਾਡੀ ਤਰੱਕੀਆਂ ਰੁਕੀਆਂ ਸੀ, 4/9/14 ਦੀ ਰੁਕੀ ਹੈ, ਉਹਦੇ ਸੰਬੰਧ ਵਿੱਚ ਸਾਡੀ ਜਿਹੜੀ ਜੀ ਹੜਤਾਲ ਕੀਤੀ ਗਈ ਆ ਤੇ ਸਾਡੇ ਪੂਰੇ ਪੰਜਾਬ ਸਮੂਹਿਕ ਛੁੱਟੀ ਲੈ ਕੇ ਬਰਨਾਲੇ ਵਿਖੇ ਰੈਲੀ ਤੇ ਗਿਆ ਹੈ।
ਕਿੰਨੇ ਦਿਨ ਦੀ ਹੜਤਾਲ ਹੈ ਸਰ?
ਸਰ, ਇਹ ਸਿਰਫ ਹਜੇ ਅੱਜ ਦੀ ਕਾਲ ਆ ਜੀ, ਬਾਕੀ ਕੱਲ ਮੀਟਿੰਗ ਹੈ ਜੀ ਤੇ ਕੱਲ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਇਹ ਹੜਤਾਲ ਅੱਗੇ ਵਧੇਗੀ ਕਿ ਨਹੀਂ।
ਅੱਛਾ, ਜਿਵੇਂ ਤੁਸੀਂ ਹੜਤਾਲ ਕਰਨ ਜਾ ਰਹੇ ਹੋ, ਤੁਸੀਂ ਇਹ ਇਸ ਸੰਬੰਧੀ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਹੋਵੇ?
ਹਾਂ, ਸਾਡੀ ਉੱਚ ਅਧਿਕਾਰੀਆਂ ਨਾਲ ਸਾਰਿਆਂ ਨਾਲ ਗੱਲਬਾਤ ਹੋਈ ਹੈ ਜੀ। ਉਹਨਾਂ ਨੇ ਸਾਰਿਆਂ ਨੂੰ ਅਸੀਂ ਦੱਸਤਾ ਵੀ ਪੰਜਾਬ ਦੀ ਕਾਲ ਹੈ ਜੀ, ਚੰਡੀਗੜ੍ਹ ਤੋਂ ਸਾਨੂੰ ਕਾਲ ਆਈ ਹੋਈ ਆ, ਕਿਉਂਕਿ ਸਮੂਹ ਜਥੇਬੰਦੀਆਂ ਸਾਨੂੰ ਇਹੀ ਗੱਲ ਕਰ ਰਹੀਆਂ ਵੀ ਜਿਹੜੀ ਸਾਡੀ ਓਲਡ ਪੁਰਾਣੀ ਜਿਹੜੀ ਪੈਨਸ਼ਨ ਸਕੀਮ ਆ ਉਹਨੂੰ ਬਹਾਲ ਕਰਾਈ ਜਾਵੇ, ਜਦ ਤੱਕ ਉਹ ਨਹੀਂ ਹੁੰਦੀ ਤਦ ਤੱਕ ਸਾਡਾ ਇਹ ਸੰਘਰਸ਼ ਜਾਰੀ ਰਹੇਗਾ।
ਅੱਛਾ, ਲੋਕ ਬੜੇ ਖੱਜਲ ਖੁਆਰ ਜਿਵੇਂ ਲੋਕਾਂ ਨੂੰ ਪਹਿਲਾਂ ਦੱਸਿਆ ਨਹੀਂ ਗਿਆ ਜਾਂ ਤਾਂ ਉਹ ਕਹਿੰਦੇ
ਨਹੀਂ, ਲੋਕਾਂ ਨੂੰ ਤਾਂ ਅਸੀਂ 15 ਦਿਨ ਤੋਂ ਪਹਿਲਾਂ ਹੀ ਨੋਟਿਸ ਜਾਰੀ ਕੀਤਾ ਜੀ, ਸਾਰੇ ਪਾਸੇ ਅਖਬਾਰਾਂ 'ਚ ਵੀ ਦਿੱਤਾ ਹੈ, 2-3 ਦਿਨ ਪਹਿਲੇ ਅਖਬਾਰ 'ਚ ਦਿੱਤਾ ਵੀ ਸਾਡੀ ਇਸ ਨੂੰ ਸਟ੍ਰਾਈਕ ਆ, ਬਰਨਾਲੇ ਸਾਡੀ ਰੈਲੀ ਆ, ਵੀ ਇਸ ਕਰਕੇ ਲੋਕਾਂ ਨੂੰ ਅਸੀਂ ਪਹਿਲੇ ਕਿਹਾ ਤਾਂ ਵੀ ਆ ਸਾਡਾ ਕੰਮ ਨਹੀਂ ਹੋਊਗਾ ਕਿਤੇ ਵੀ।
ਅੱਛਾ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।